ਉਹ ਆਲਾ ਜਿਹੜਾ ਪ੍ਰਾਹੁਣਾ ਬਣਿਆ ਸੀ, ਆ ਜਾਣਿਆ ਸੀ ਲੰਕਾ ਨੂੰ। ਉਹਦੀ ਲੰਕਾ ਕਿਹੋ ਜਿਹੀ ਹੁੰਦੀ ਆ? ਹਾਂ। ਉਹਦਾ ਮਾਤਾ ਦੇਖਣੀ ਆ ਲੰਕਾ ਕਿ ਦੇਖਣੀ ਆ? ਆਂਹਦਾ ਜਾ ਡੱਬੀ ਲਿਆ। ਉਹ ਤਾਂ ਡੱਬੀ ਲੈਣ ਉੱਠ ਗਈ। ਉਹਨਾਂ ਟਾਈਮਾਂ ਦੇ ਵਿੱਚ ਐਵੇਂ ਹੁੰਦੇ ਸੀ, ਕੱਚੇ ਜਿਹੇ ਘਰ ਹੁੰਦੇ, ਵਿੱਚ ਛੱਪਰ ਛੁੱਪਰ ਬੰਨ੍ਹੇ ਹੁੰਦੇ ਸੀ। ਉਹਨਾਂ ਦੇ ਬੱਕਰੀਆਂ ਰੱਖੀਆਂ ਸੀ, ਮਾਲ ਸੀਗਾ ਦੂਜਾ ਵੀ, ਬੱਕਰੀਆਂ ਵਾਸਤੇ ਨੀਵੀਂ ਛੱਪਰ ਪਾਇਆ ਹੋਇਆ ਸੀ ਕਾਨਿਆਂ ਦਾ। ਤੇ ਉਹਨੇ ਜਿਉਂ ਚੱਕਿਆ ਚਰਖਾ, ਬੁੜੀ ਨੇ ਲਿਆ ਕੇ ਡੱਬੀ ਫੜਾ ਤੀ ਵੀ ਮੈਨੂੰ ਲੰਕਾ ਦਿਖਾ ਦੂ ਕੋਈ ਟੂਣਾ ਟਾਣਾ ਕਰਕੇ। ਤੇ ਚਲੋ ਭਾਈ, ਜਦੋਂ ਉਹਨੇ ਚੱਕਿਆ ਚਰਖਾ, ਚੱਕ ਕੇ ਤੇ ਛੰਨ ਤੇ ਧਰਤਾ, ਨੀਵੀਂ ਛੰਨ ਸੀ, ਤੇ ਦੂਜੇ ਪਾਸੇ ਸੀਖ ਚਾ ਕੇ ਅੱਗ ਲਾਤੀ। ਅੱਗ ਲਾ ਕੇ ਤੇ ਚਰਖਾ ਜ਼ੋਰ ਨਾਲ ਘੁਕਾ ਤਾ। ਉਹ ਆਂਹਦੀ ਵੀ ਇਹ ਕੀ ਕਰਤਾ, ਅੱਗ ਲਾਤੀ? ਆਂਹਦਾ ਮਾਤਾ ਲੰਕਾ ਦੇਖ। ਐਂ ਲੰਕਾ ਮੱਚਦੀ ਸੀ ਤੇ ਹਨੂਮਾਨ ਚੜ੍ਹ ਕੇ ਲੰਕਾ ਤੇ, ਮੈਂ ਚਰਖਾ ਫਿਰਦਾ ਤੇ ਐਂ ਭੱਜਿਆ ਤੇ ਹਨੂਮਾਨ ਟੱਪਦਾ ਸੀ। ਜੱਟ ਸੀ ਜ਼ਿਮੀਂਦਾਰ, ਤਿੰਨ ਭਰਾ। ਅੱਛਾ ਜੀ। ਦੋ ਵਿਆਹੇ ਵੇ ਤੇ ਇੱਕ ਛੜਾ। ਉਹਨੂੰ ਅਜੇ ਸਾਕ ਹੋਇਆ ਨਹੀਂ ਸੀ। ਤੇ ਉਹ ਜਦੋਂ ਆਏ ਖੇਤੋਂ ਖੁੱਤੋਂ ਆਏ ਤੇ ਦਾਲ ਧਰੀ ਵੀ ਮੋਠਾਂ ਮਹਾਈਆਂ ਦੀ ਰਲਾ ਕੇ ਬੁੜੀਆਂ ਦੀਆਂ ਭਰਜਾਈਆਂ ਦੀ। ਤੇ ਰੋਟੀ ਖਾਣ ਲੱਗਾ, ਕੋਖੜੂ ਵਿੱਚ ਰਹਿ ਜਾਂਦੇ ਮੱਲੋ ਮੱਲੀ। ਕੋਖੜੂ ਰਹਿ ਗਏ। ਉਹ ਗਾਲ ਕੱਢ ਕੇ ਕਹਿੰਦਾ, ਦਾਲ ਵੀ ਨਹੀਂ ਧਰਨੀ ਆਉਂਦੀ, ਨਿਰੇ ਕੋਖੜੂ ਬਣਾਈ ਬੈਠਾ। ਉਹ ਆਂਹਦੀਆਂ ਜੀ ਇਹੋ ਜਿਹਾ ਤਾਂਹੀਓਂ ਕੋਈ ਜੁੜੀ ਨਹੀਂ, ਨਹੀਂ ਜੋੜੀ ਜਾਂਦੀ। ਜਿਹੜੀ ਕੋਖੜੂ ਨਹੀਂ ਬਣਾਉਂਦੀ ਦਾਲ 'ਚ ਤੇ ਉਹ ਵਿਆਹ ਲਿਆਈਂ। ਅੱਛਾ ਜੀ। ਉਹ ਗੁੱਸਾ ਹੋਇਆ, ਪੂਰਾ ਗੁੱਸਾ ਆਇਆ ਉਹਨੂੰ। ਭੈਣ ਜਾਂ ਉਨੀ ਪੈਲੀ ਮੈਨੂੰ ਆਂਹਦੀ ਆ, ਬੋਲੀ ਮਾਰ ਗਿਆ। ਤੜਕਿਓਂ ਉੱਥੇ ਪੰਡਤ ਸੀ ਉਹਨਾਂ ਦੇ, ਪੰਡਤ ਪੱਤਰੀ ਪੁੱਤਰੀ ਖੋਲ੍ਹਦਾ ਸੀ, ਪੰਡਤ ਕੋਲੇ ਜਾ ਵੜਿਆ। ਪੰਡਤ ਨੂੰ ਆਂਹਦਾ, ਪੰਡਤਾ ਦੱਸ ਮੇਰਾ ਵਿਆਹ ਹੋਊ, ਮੇਰੇ ਕਰਮਾਂ 'ਚ ਕੋਈ ਸੰਜੋਗ ਹੈਗਾ ਕਿ ਨਹੀਂ? ਅੱਛਾ ਜੀ। ਹੋਊ ਕਿ ਨਹੀਂ ਹੋਊ, ਮੈਨੂੰ ਸੱਚ ਦੱਸ ਦੇ। ਪੰਡਤ ਮੱਥੇ ਕਨੀ ਦੇਖ ਕੇ ਕਹਿੰਦਾ, ਤੇਰੇ ਵਿਆਹ ਤਾਂ ਹੋਊਗਾ। ਉਹ ਕਹਿੰਦਾ ਵੀ ਨਹੀਂ, ਮੈਨੂੰ ਪੱਤਰੀ ਖੋਲ੍ਹ ਕੇ ਦੱਸ ਸੱਚ। ਉਹਨੇ ਭਾਈ ਆਪਦਾ ਲਿਆਂਦੀ ਪੱਤਰੀ ਚੱਕ ਕੇ, ਉਹਨੂੰ ਆਂਹਦਾ ਲਾ ਉਂਗਲ ਤੇ ਖਾਨੇ ਤੇ ਲਾਉਣਾ। ਉਹਨੇ ਜਦੋਂ ਉਂਗਲ ਧਰੀ, ਉਹ ਆਂਹਦਾ ਤੇਰਾ ਵਿਆਹ ਤਾਂ ਹੋਇਆ ਹੋਇਆ। ਤੇ ਤਾਂ ਬਹੂ ਦੇ ਕੋਲ ਮੁੰਡਾ ਗੋਦੀ। ਉਹ ਆਂਹਦਾ ਹੈ ਕਿੱਥੇ? ਆਂਹਦਾ ਮੇਰੇ ਨਾਲ ਚੱਲੀਂ। ਅੱਛਾ ਜੀ। ਉਹ ਆਂਹਦਾ ਮੇਰੀ ਗੱਲ ਸੁਣ, ਮੁੰਡਾ ਜ਼ਿਮੀਂਦਾਰਾਂ ਦਾ ਕਹਿੰਦਾ, ਤੂੰ ਮੇਰੇ ਐਵੇਂ ਪੁੜੇ ਨਾ ਕਟਾ ਦੀਂ, ਮੈਨੂੰ ਸੱਚ ਦੱਸ ਦੇ, ਤੂੰ ਝੂਠ, ਉਹ ਆਂਹਦਾ ਜੇ ਝੂਠ ਹੋਵੇ ਮੈਂ ਯਾਰ ਜੋ ਮਰਜ਼ੀ ਮੈਨੂੰ ਕਰ ਦੇਂ, ਸੱਚ ਆ ਜਮਾਂ। ਉਹ ਚੰਗਾ। ਪੰਡਤ ਲੈ ਕੇ ਤੁਰ ਪਿਆ। ਵਾਹਵਾ ਪਿੰਡ ਪੱਟੀ ਫਿਰ ਦੋ ਤਿੰਨ ਪਿੰਡ ਲੰਘ ਕੇ ਜਦੋਂ ਗਾਹਾਂ ਗਏ। ਉਹ ਗਾਹਾਂ ਇੱਕ ਮੁੰਡਾ ਉਹਦੇ ਜ਼ਿਮੀਂਦਾਰਾਂ ਦੇ ਘਰੋਂ ਮਰ ਗਈ ਸੀ। ਤੇ ਇੱਕ ਮਾਂ ਸੀ, ਪਿਓ ਸੀ ਤੇ ਉਹ ਇਕੱਲਾ ਹੀ ਮੁੰਡਾ ਸੀ ਤੇ ਘਰੋਂ ਮਰ ਗਈ, ਉਹ ਲਿਆਇਆ ਕਰੇਵਾ। ਅੱਛਾ ਜੀ। ਉਹਦੇ ਕੋਲੇ ਸੀ ਮੁੰਡਾ ਗੋਦੀ।
ਤੇ ਉਹ ਗਾਹਾਂ ਪਾਣੀ ਭਰੀ ਜਾਵੇ।
ਅੱਛਾ ਜੀ।
ਖੂਹ ਤੋਂ ਕੱਲੂ ਈ ਡੋਲ ਨਾਲ। ਉਹ ਪੰਡਤ ਕਹਿੰਦਾ ਵੀ ਆਹ ਤੇਰੀ ਬਹੂ ਆ, ਇਹਦੇ ਕੋਲੇ ਮੁੰਡਾ ਵੀ ਆ। ਉਹ ਆਂਹਦਾ ਵੀ ਠੀਕ ਆ। ਉਹ ਜਦੋਂ ਕੋਲੇ ਗਿਆ ਤੇ ਉਹਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਤੇ ਉਹਨੂੰ ਇਉਂ ਹੋ ਗਿਆ ਬਹੂ ਨੂੰ ਵੀ ਜਿਹੜਾ ਮੇਰੇ ਕੋਲੇ ਆ ਗਿਆ ਵੀ ਕੋਈ ਸਕੀਰੀ ਵਾਲਾ ਹੋਊਗਾ। ਕਿਉਂ ਅਜੇ ਥੋੜ੍ਹਾ ਹੀ ਚਿਰ ਹੋਇਆ ਸੀ ਵੀ ਮੈਂ ਕਿਹੜਾ ਜਾਣਦੀ ਆਂ।
ਅੱਛਾ ਜੀ।
ਤੇ ਉਹ ਜਦੋਂ ਉਹਦੇ ਕੋਲੇ ਜਾ ਵੜਿਆ, ਬਾਹਮਣ ਵਾਲਾ ਮੁੜ ਗਿਆ ਪਿੱਛਾਂ, ਬਾਹਮਣ ਭੱਜ ਗਿਆ। ਬਾਹਮਣ ਭੱਜ ਗਿਆ ਤੇ ਉਹ ਤੌਲਾ ਚੱਕਣ ਲੱਗੀ, ਉਹਨੂੰ ਆਂਹਦਾ ਮੈਂ ਚੁਕਾਉਣਾ ਤੈਨੂੰ, ਕਾਹਤੋਂ ਔਖੀ ਹੁੰਨੀ ਆ? ਤੌਲਾ ਚੁਕਾਤਾ। ਚੁਕਾ ਕੇ ਤੇ ਘਰੇ ਜਾ ਕੇ ਉਹਨੇ ਤੌੜਾ ਲਾਹ ਤਾ, ਲਾਹ ਕੇ ਤੌੜਾ ਤੇ ਉਹਨੇ, ਬੁੜੀ ਬੈਠੀ ਸੀ ਮੁੰਡੇ ਨੂੰ ਚੱਕੀ। ਵਾਹਵਾ ਸੀ ਮੁੰਡਾ ਤੁਰਿਆ ਫਿਰਦਾ ਸੀ। ਤੇ ਬੁੱਕਲ ਜਿਹੀ ਲਈ ਤੇ ਉਹਨੇ ਜਾ ਕੇ ਤੇ ਬੁੜੀ ਨੂੰ ਮੱਥਾ ਟੇਕਤਾ ਤੇ ਉਹਨੇ ਬਹੂ ਨੇ ਮੰਜਾ ਡਾਹ ਤਾ। ਮੰਜੇ ਤੇ ਬਹਿ ਗਿਆ, ਪਾਣੀ ਦਾ ਗਲਾਸ ਦਿੱਤਾ, ਪਾਣੀ ਪੀ ਲਿਆ। ਦੁੱਧ ਦਾ ਛੰਨਾ ਲਾਹ ਕੇ ਦੇ ਤਾ। ਉਧਰ ਨੂੰ ਬਾਹਰੋਂ ਆਪ ਜੱਟ ਆ ਗਿਆ ਬਹੂ ਵਾਲਾ। ਉਹਨੇ ਕਿਹਾ ਵੀ ਇਹ ਕਿਤੇ ਇਹਦੇ ਕੋਈ ਸਕੀਰੀ ਚੋਂ ਹੋਊ, ਉਹਦੀ ਬਹੂ ਦੇ ਸਕੀਰੀ ਚੋਂ ਹੋਊ ਬਈ। ਉਹ ਆ ਕੇ ਕਹਿੰਦਾ ਕਿ ਇਹ ਪ੍ਰਾਹੁਣਾ ਕਿੱਥੋਂ ਆ? ਉਹ ਆਂਹਦੀ ਮੈਨੂੰ ਤਾਂ ਪਤਾ ਨਹੀਂ ਵੀ ਤੇਰਾ ਕੋਈ ਸਕੀਰੀ ਵਾਲਾ। ਉਹਨੇ ਮਾਰਿਆ ਲਫੇੜਾ ਗਾਲ ਕੱਢ ਕੇ। ਆਂਹਦਾ ਬਿਨਾਂ ਜਾਣ ਪਛਾਣ ਤੋਂ ਯਾਰ ਮੰਜੇ ਤੇ ਭੁਆਈਆਂ ਦੁੱਧ ਦੇਈ ਜਾਨੀ ਆ, ਖਬਰਾਂ ਕੌਣ ਆ ਇਹ? ਉਹਨੂੰ ਲਫੇੜਾ ਮਾਰਿਆ, ਉਹ ਨਰੋਆ ਸੀ ਬਾਹਲਾ। ਜਿਹੜਾ ਪ੍ਰਾਹੁਣਾ ਬਣਿਆ ਸੀ, ਲੈਣ ਗਿਆ ਸੀ ਬਹੂ, ਉਹ ਮਾੜਾ ਸੀ। ਉਹਨੇ ਉਹ ਲਫੇੜਾ ਮਾਰਿਆ, ਉਹਨੇ ਉੱਠ ਕੇ ਉਹ ਢਾਹ ਲਿਆ। ਅੱਛਾ। ਆਂਹਦਾ ਹਾਂ, ਮੇਰੀ ਤਾਂ ਬਹੂ ਮਸਾਂ ਬਣੀ ਆ ਸਾਲਿਆ, ਤੂੰ ਕਿਵੇਂ ਲਫੇੜੇ ਮਾਰਦਾ? ਜੱਫੋ ਜੱਫੀ ਉਹ ਫੇਰ ਰੌਲਾ ਪੈ ਗਿਆ। ਰੌਲਾ ਪਿਆ ਵਾ ਤੇ ਉਹਦੇ ਸੱਟ ਵਾਹਵਾ ਵੱਜ ਗਈ ਡਿੱਗਦੇ ਦੇ ਮੁੰਡੇ ਦੇ। ਤੇ ਚੱਲ ਲੋਕਾਂ ਨੇ ਛੁਡਾ ਤੇ ਵੀ ਕਾਹਦਾ ਰੌਲਾ, ਇਹ ਬਹੂ ਦਾ ਰੌਲਾ। ਔਰ ਵੀ ਕਰੇਵਾ ਤਾਂ ਇਹ ਲਿਆਇਆ, ਤੇਰੀ ਕਿੱਥੋਂ ਬਣ ਗਈ? ਉਹ ਆਂਹਦਾ ਬਹੂ ਮੇਰੀ ਆ। ਉਹ ਆਂਹਦਾ ਮੇਰੇ ਸੱਟ ਵੱਜ ਗਈ, ਮੈਂ ਤਾਂ ਥਾਣੇ ਜਾਨਾ। ਉਹ ਆਂਹਦਾ ਚੱਲ ਥਾਣੇ ਚੱਲ, ਮੈਂ ਵੀ ਚੱਲਦਾ। ਤਿੰਨੇ ਜਾਣੇ ਵੀ ਥਾਣੇ ਨੂੰ ਤਿਆਰ ਹੋ ਗਏ। ਥਾਣੇ ਨੂੰ ਤਿਆਰ ਹੋ ਗਏ ਤੇ ਨਾਲੋਂ ਜਵਾਕ ਵੀ ਚੱਕ ਲਿਆ। ਉਹ ਤਿੱਖਾ ਬਹੁਤ ਸੀ।
ਅੱਛਾ ਜੀ।
ਜਿਹੜਾ ਜਿਹਨੂੰ ਪ੍ਰਾਹੁਣਾ ਕਹਿੰਦੇ ਸੀ, ਜਿਹੜਾ ਵਿਆਹੁਣ ਗਿਆ ਸੀ, ਬਹੂ ਲੈਣ ਗਿਆ ਸੀ। ਉਹਨੇ ਗਾਹਾਂ ਦੁਕਾਨ ਆ ਗਈ, ਦੁਕਾਨ ਤੋਂ ਲੈ ਲਈਆਂ ਰਿਓੜੀਆਂ। ਉਹ ਮੁੰਡੇ ਨੂੰ ਕੱਢੇ ਰਿਓੜੀਆਂ ਫੜਾ ਦੇ। ਮੁੰਡਾ ਰਿਓੜੀਆਂ ਖਾ, ਜਦੋਂ ਮੁੱਕ ਜਾਣ ਦੋ ਰਿਓੜੀਆਂ ਫੜਾ ਦੇ। ਗਾਹਾਂ ਜਦੋਂ ਗਏ ਤੇ ਉਹਦੇ ਜੁੱਤੀ ਪਾਈ ਵੀ ਸੀ ਨਵੀਂ ਬਹੂ ਦੇ। ਉਹ ਕਹਿੰਦੀ ਵੀ ਮੇਰੇ ਜੁੱਤੀ ਪਾਈ ਵੀ ਆ ਤੇ ਜੁੱਤੀ ਪੈਰ ਵੱਢਦੀ ਆ ਤੇ ਇੱਥੇ ਆ ਤੇਲੀਆਂ ਦਾ ਘਰ ਆ ਗਿਆ।
ਅੱਛਾ ਜੀ।
ਵੀ ਇੱਥੋਂ ਤੇਲ ਲਿਆਓ ਭੋਰਾ ਤੇ ਮੈਂ ਲਾ ਲਾਂ ਅੱਡੀ ਨੂੰ ਤੇ ਇਹਨਾਂ ਨਾਲ ਕੂਲੀ ਹੋ ਜਾਓ। ਉਹ ਜਿਹੜਾ ਪ੍ਰਾਹੁਣਾ ਸੀ ਉਹ ਭੱਜ ਕੇ ਗਿਆ, ਆਂਹਦਾ ਮੈਂ ਲਿਆਉਣਾ। ਉਦੋਂ ਟਾਈਮ ਇਹੋ ਜਿਹੇ ਹੁੰਦੇ ਸੀ ਚਿਰਾਂ ਦੀਆਂ ਨਾ ਪੁਰਾਣਿਆਂ ਵੇਲਿਆਂ ਦੀਆਂ। ਉਹਨੇ ਇੱਕ ਪੈਸਾ ਦਿੱਤਾ ਤੇ ਤੇਲੀ ਨੂੰ ਕਹਿੰਦਾ ਵੀ ਤੇਲ ਦੇ ਭਲੀ, ਐਡੀ ਕੁ ਭਲੀ ਹੁੰਦੀ ਸੀ, ਦੇਖੀ ਹੋਣੀ ਆ ਤੁਸੀਂ।
ਉਹਨੇ ਜਦੋਂ ਪਲੀ ਲਿਆ ਕੇ ਤੇ ਉਹਨੇ ਐਂ ਹੱਥ ਕਰ ਲਿਆ ਵੀ ਹੱਥ ਤੇ ਪਾ ਦੇ, ਜੁੱਤੀ ਨੂੰ ਲਾਉਣਾ। ਜਦੋਂ ਉਹ ਪਾਉਣ ਲੱਗਿਆ ਤੇ ਉਹ ਤੇਲੀ ਰੱਖਦੇ ਨਿਗਾਹ ਪਾਸੇ ਜਾਂ ਹੱਥ ਕੰਬ ਗਿਆ, ਪਾਸੇ ਡੁੱਲ੍ਹ ਗਿਆ।
ਅੱਛਾ ਜੀ।
ਉਹ ਆਂਹਦਾ ਮੇਰਾ ਪੈਸੇ ਦਾ ਤੇਲ ਡੋਲ੍ਹਤਾ। ਉਹ ਆਂਹਦਾ ਤੇਰੇ ਮਗਰ ਬਲਾ, ਬਲਾ ਲੈ ਗਈ। ਅੱਛਾ ਜੀ। ਜਦੋਂ ਬਲਾ ਕਿਹਾ, ਉਹਨੂੰ ਚੜ੍ਹ ਗਿਆ ਗੁੱਸਾ। ਆਂਹਦਾ ਕੰਜਰਾ, ਮੈਂ ਤਾਂ ਬਹੂ ਮਸਾਂ ਲੈਣੀ ਆ ਤੇ ਤੂੰ ਬਲਾ ਦੱਸਦਾ। ਉਹਨੇ ਉਹਦਾ ਤੇਲ ਦਾ ਕੁੱਪਾ ਪਿਆ ਸੀ, ਚੰਮਦੇ ਹੁੰਦੇ ਸੀ ਅੱਗੇ ਪੀਪਿਆਂ ਨੂੰ। ਉਹਨੇ ਤੇਲ ਦਾ ਕੁੱਪਾ ਮਧਿਆਤਾ। ਮਧਿਆਤਾ, ਉਹ ਆਂਹਦਾ ਮੇਰਾ ਤੇਲ ਮਧਾਤਾ, ਮੈਂ ਤਾਂ ਥਾਣੇ ਜਾਨਾ। ਉਹ ਆਂਹਦਾ ਆ ਜਾ, ਅੱਗੇ ਤਿੰਨ ਸੀ, ਹੁਣ ਚਾਰ ਹੋ ਗਏ। ਜਦੋਂ ਗਾਹਾਂ ਗਏ ਤੇ ਮੂਹਰੇ ਇੱਕ ਬੁੜੀ ਗਲੀ ਦੇ ਵਿੱਚ ਚਰਖੇ ਤੇ ਕੱਤੀ ਜਾਵੇ। ਉਹਨੂੰ ਕਹਿੰਦੇ, ਮਾਈ ਪਾਣੀ ਪੀਣਾ। ਉਹ ਕਹਿੰਦੀ, ਪੁੱਤ ਪੀ ਲਓ ਪਾਣੀ। ਤੇ ਉਹ ਪਾਣੀ ਪਿਆ ਕੇ ਆਂਹਦੀ ਵੀ ਤੁਸੀਂ ਕਿੱਧਰ ਨੂੰ ਚੱਲੇ ਤਿੰਨ ਚਾਰ ਜਾਣੇ? ਉਹ ਆਂਹਦਾ ਜਿਹੜਾ ਪ੍ਰਾਹੁਣਾ ਬਣਿਆ ਸੀ, ਆ ਜਾਂਦੇ ਅਸੀਂ ਲੰਕਾ ਨੂੰ। ਉਹਦੀ ਲੰਕਾ ਕਿਹੋ ਜਿਹੀ ਹੁੰਦੀ ਆ? ਉਹਦਾ ਮਾਤਾ ਦੇਖਣੀ ਆ ਲੰਕਾ ਕਿ ਦੇਖਣੀ ਆ? ਆਂਹਦਾ ਜਾ ਡੱਬੀ ਲਿਆ। ਉਹ ਤਾਂ ਡੱਬੀ ਲੈਣ ਉੱਠ ਗਈ। ਉਹਨਾਂ ਟਾਈਮਾਂ ਦੇ ਵਿੱਚ ਐਵੇਂ ਹੁੰਦੇ ਸੀ, ਕੱਚੇ ਜਿਹੇ ਘਰ ਹੁੰਦੇ, ਵਿੱਚ ਛੱਪਰ ਛੁੱਪਰ ਬੰਨ੍ਹੇ ਹੁੰਦੇ ਸੀ। ਉਹਨਾਂ ਦੇ ਬੱਕਰੀਆਂ ਰੱਖੀਆਂ ਸੀ, ਮਾਲ ਸੀਗਾ ਦੂਜਾ ਵੀ, ਬੱਕਰੀਆਂ ਵਾਸਤੇ ਨੀਵੀਂ ਛੱਪਰ ਪਾਇਆ ਹੋਇਆ ਸੀ ਕਾਨਿਆਂ ਦਾ। ਤੇ ਉਹਨੇ ਜਿਉਂ ਚੱਕਿਆ ਚਰਖਾ, ਬੁੜੀ ਨੇ ਲਿਆ ਕੇ ਡੱਬੀ ਫੜਾ ਤੀ ਵੀ ਮੈਨੂੰ ਲੰਕਾ ਦਿਖਾ ਦੂ ਕੋਈ ਟੂਣਾ ਟਾਣਾ ਕਰਕੇ। ਤੇ ਚਲੋ ਭਾਈ, ਜਦੋਂ ਉਹਨੇ ਚੱਕਿਆ ਚਰਖਾ, ਚੱਕ ਕੇ ਤੇ ਛੰਨ ਤੇ ਧਰਤਾ, ਨੀਵੀਂ ਛੰਨ ਸੀ, ਤੇ ਦੂਜੇ ਪਾਸੇ ਸੀਖ ਚਾ ਕੇ ਅੱਗ ਲਾਤੀ। ਅੱਗ ਲਾ ਕੇ ਤੇ ਚਰਖਾ ਜ਼ੋਰ ਨਾਲ ਘਕਾਤਾ। ਉਹ ਆਂਹਦੀ ਵੀ ਇਹ ਕੀ ਕਰਤਾ, ਅੱਗ ਲਾਤੀ? ਆਂਹਦਾ ਮਾਤਾ ਲੰਕਾ ਦੇਖ। ਐਂ ਲੰਕਾ ਮੱਚਦੀ ਸੀ ਤੇ ਹਨੂਮਾਨ ਚੜ੍ਹ ਕੇ ਲੰਕਾ ਤੇ ਮੈਂ ਚਰਖਾ ਫਿਰਦਾ ਤੇ ਐਂ ਭੱਜਿਆ ਤੇ ਹਨੂਮਾਨ ਟੱਪਦਾ ਸੀ। ਉਹ ਆਂਹਦੀ ਭਰਾਵਾਂ ਪਿੱਟਿਆ ਮੇਰਾ, 10 ਕੱਢੀਆਂ ਗਾਲਾਂ, ਮੇਰਾ ਚਰਖਾ ਮਚਾਤਾ ਤੇ ਸਾਡੇ ਬੱਕਰੀਆਂ ਕਿੱਥੇ ਬੰਨ੍ਹਾਂਗੇ, ਚੱਲ ਮੈਂ ਤਾਂ ਥਾਣੇ ਜਾਂਦੀ ਆਂ। ਉਹ ਆ ਜਾ, ਹਾਂ, ਤੂੰ ਵੀ ਆ ਜਾ, ਹੁਣ ਪੰਜ ਹੋ ਜਾਵਾਂਗੇ, ਅੱਗੇ ਚਾਰ ਸੀ, ਹੁਣ ਪੰਜ ਹੋ ਜਾਵਾਂਗੇ। ਜਦੋਂ ਗਾਹਾਂ ਜਾ ਕੇ ਥਾਣੇ ਦੇ ਨੇੜੇ ਗਏ ਤੇ ਮੂਹਰੇ ਪੁਲਿਸ ਵਾਲਾ ਖੜ੍ਹਾ। ਪੁਲਿਸ ਵਾਲਾ ਨੂੰ ਕਹਿੰਦੇ ਵੀ ਥਾਣੇਦਾਰ ਕੋਲੇ ਜਾਣਾ। ਉਹ ਆਂਹਦਾ ਕੀ ਗੱਲ ਆ? ਉਹ ਕਹਿੰਦਾ ਵੀ ਨਿਆਂ ਐਂ ਆ ਵੀ ਕਰੇਵਾ ਮੇਰਾ ਲਿਆਂਦਾ ਵਿਆ, ਨਾਲੇ ਤਾਂ ਮੈਨੂੰ ਕੁੱਟ ਗਿਆ, ਸੱਟਾਂ ਮਾਰ ਗਿਆ ਮੇਰੇ, ਨਾਲੇ ਬਹੂ ਤੇ ਕਬਜ਼ਾ ਕਰਦਾ। ਤੇ ਤਾਂ ਅਸੀਂ ਥਾਣੇ ਚੱਲੇ ਆਂ। ਉਹ ਕਹਿੰਦਾ, ਉਹਨੂੰ ਕਹਿੰਦਾ ਮਾੜੀ ਜਿਹੀ ਅੱਖ ਮੇਰੀ ਵੀ ਚੂੰਬਲ ਦੇ, ਮਾੜੀ ਜਿਹੀ ਅੱਖ ਚੂੰਬਲ ਦੇ ਵੀ ਮੈਂ ਫਰਮਾਇਸ਼ ਲਾ ਦੂੰ। ਜਦੋਂ ਇੰਨੀ ਗੱਲ ਕਹੀ ਤੇ ਉਹਨੇ ਉਹਦੀ ਅੱਖ 'ਚ ਉਂਗਲ ਮਾਰੀ। ਅੱਖ 'ਚ ਉਂਗਲ ਮਾਰੀ ਤੇ ਉਹ ਭੈਣਣੀ ਅੱਖ 'ਚੋਂ ਪਾਣੀ ਡਿੱਗਣ ਲੱਗ ਗਿਆ। ਹਾਂ, ਤੇ ਉਹ ਆਂਹਦਾ ਮੈਂ ਵੀ ਚੱਲ ਥਾਣੇਦਾਰ ਕੋਲ, ਵੀ ਚੱਲ।
ਜਾਣ ਸਾਰ ਪਹਿਲਾਂ ਬੁੜੀ ਹੋ ਗਈ। ਬੁੜੀ ਨੂੰ ਪੁੱਛਿਆ, ਹਾਂ ਮਾਤਾ, ਤੂੰ ਕਿਵੇਂ ਦੱਸ? ਥਾਣੇਦਾਰ ਕਹਿੰਦਾ।
ਅੱਛਾ ਜੀ।
ਉਹ ਆਹਦੀ ਜੀ, ਮੇਰੇ ਇਹਨੇ ਨਾ ਤਾਂ ਚਰਖਾ ਬਾਲਤਾ, ਨਾ ਇਹਨੇ ਮੇਰੀ ਛੰਨ ਮਚਾ ਤੀ। ਉਹ ਆਹਦਾ, ਦੇਖ ਸਾਹਿਬ, ਅਸੀਂ ਪਾਣੀ ਪੀਤਾ। ਇਹ ਮੈਨੂੰ ਕਹਿੰਦੀ ਵੀ ਮੈਂ ਲੰਕਾ ਦੇਖਣੀ ਆ ਕਿਵੇਂ ਮੱਚਦੀ ਸੀ। ਆਹਦਾ ਮੈਂ ਚੱਕਿਆ, ਚੱਕ ਕੇ ਚਰਖਾ ਰੱਖ ਕੇ ਤੇ ਘਕਾ ਕੇ ਮੈਂ ਉਹਨੂੰ ਅੱਗ ਲਾ ਤੀ ਛੰਨ ਨੂੰ। ਇਹ ਕਹਿੰਦੀ ਮੈਨੂੰ ਜ਼ਰੂਰ ਲੰਕ ਦਿਖਾ। ਤੇ ਮੈਂ ਇਹਨੂੰ ਕਿਹਾ, ਮਾਤਾ, ਵੀ ਲੰਕ ਐਂ ਮੱਚਦੀ ਸੀ। ਉਹ ਆਹਦਾ ਜਾ ਬਰੀ। ਉੱਥੋਂ ਬਰੀ ਹੋ ਗਿਆ। ਫੇਰ ਤੇਲੀ ਨੂੰ ਸੱਦ ਲਿਆ। ਤੇਲੀ ਕਹਿੰਦਾ, ਜੀ ਗੱਲ ਸੁਣੋ, ਵੀ ਮੇਰਾ ਕਸੂਰ ਇਹਦਾ ਇਹ ਆ ਵੀ ਮੈਂ ਤੇਲ ਦਾ ਮੇਰਾ ਇਹਨੇ ਕੁੱਪਾ ਕਾਹਤੋਂ ਡੋਲ੍ਹਿਆ? ਗਰੀਬ ਆਦਮੀ ਆ, ਮੇਰਾ ਕੁੱਪਾ ਡੋਲ੍ਹਿਆ ਤੇਲ ਦਾ। ਉਹ ਕਹਿੰਦਾ, ਦੇਖ ਸਾਹਿਬ, ਬਈ ਮੈਂ ਚੱਲਿਆ ਸੀ ਬਹੂ ਲੈਣ, ਸਾਡਾ ਸੀ ਰੌਲਾ ਬਹੂ ਦਾ, ਤੇ ਤੇਲ ਲਾਉਣਾ ਸੀ ਜੁੱਤੀ ਨੂੰ, ਤੇ ਤੇਲ ਡੋਲ੍ਹ ਕੇ ਮੈਨੂੰ ਆਹਦਾ ਤੇਰੇ ਮਗਰ ਬਲਾ। ਆਹਦਾ ਮੈਂ ਤਾਂ ਸ਼ਗਨਾਂ ਤੇ ਚੱਲਿਆ ਤੇ ਇਹ ਬੇਸ਼ਗਨ ਕਰਦਾ ਸੀ, ਤੇ ਮੈਂ ਯਾਰ ਲਾਜ਼ਮੀ ਤੇ ਕੁੱਪਾ ਡੋਲ੍ਹਤਾ। ਉਹ ਆਹਦਾ ਚੱਲ ਬਰੀ। ਉਹ ਵੀ ਬਰੀ ਕਰਤਾ। ਫੇਰ ਸੱਦ ਲਿਆ ਪੁਲਿਸ ਵਾਲਾ। ਹਾਂ ਵੀ ਪੁਲਿਸ ਵਾਲੇ ਨੂੰ ਕਹਿੰਦਾ ਵੀ ਤੂੰ ਡਿਊਟੀ ਤੇ ਖੜ੍ਹਾ ਖੜ੍ਹਾ ਤੈਨੂੰ ਕੀ ਹੋਇਆ? ਉਹ ਆਹਦਾ ਜੀ, ਮੇਰੇ ਇਹਨੇ ਅੱਖ 'ਚ ਉਂਗਲ ਮਾਰਤੀ। ਉਹ ਕਹਿੰਦਾ, ਦੇਖ ਨੀ ਜਾਬ, ਜਦੋਂ ਮੈਨੂੰ ਇਹਨੂੰ ਪੁੱਛਿਆ ਵੀ ਤੂੰ ਕਿੱਧਰ ਨੂੰ ਚੱਲੇ ਤੁਸੀਂ, ਅਸੀਂ ਆਖਿਆ ਵੀ ਥਾਣੇਦਾਰ ਕੋਲ ਚੱਲੇ ਆਂ। ਇਹ ਮੈਨੂੰ ਕਹਿੰਦਾ ਵੀ ਅੱਖ ਚੁੰਭ ਜੀ ਮੇਰੀ ਮਾੜੀ ਜਿਹੀ, ਆਹਦਾ ਮੈਂ ਇਹਦੇ ਅੱਖ 'ਚ ਉਂਗਲ ਮਾਰਤੀ, ਮੇਰਾ ਇਸ ਗੱਲ 'ਚ ਕੀ ਕਸੂਰ ਆ? ਉਹ ਆਹਦਾ ਚੱਲ ਬਰੀ। ਫੇਰ ਉਹ ਆ ਗਿਆ, ਰੌਲਾ ਪੈ ਗਿਆ, ਬਹੂ ਤੇ ਆ ਗਿਆ। ਉਹ ਕਹਿੰਦਾ ਤੂੰ ਭਾਈ? ਉਹ ਕਹਿੰਦਾ ਜੀ ਦੇਖ, ਮੇਰੀ ਬਹੂ ਮਰੀ ਵੀ ਸੀ, ਮੈਂ ਲਿਆਇਆ ਕਰੇਵਾ, ਅਜੇ ਮਹੀਨਾ ਵੀ ਨਹੀਂ ਹੋਇਆ, ਇਹ ਪਤਾ ਨਹੀਂ ਕਿੱਥੋਂ ਦਾ, ਕਿੱਥੋਂ ਦਾ ਨਹੀਂ, ਇਹ ਹੁਣ ਮੱਲੋ ਮੱਲੀ ਕਬਜ਼ਾ ਕਰਦਾ। ਮੇਰੇ ਆਉਂਦੇ ਨੂੰ ਘਰੇ ਬੈਠਾ ਦੁੱਧ ਪੀ ਜਾਵੇ ਤੇ ਬਹੂ ਬਣਾਈ ਬੈਠਾ। ਜੇ ਮੈਂ ਆ ਕੇ ਇਹਦੇ ਲਫੇੜਾ ਮਾਰਤਾ ਤੇ ਮੈਨੂੰ ਸੱਟ ਲਿਆ, ਨਾਲੇ ਮੇਰੇ ਮਾਰੀਆਂ ਸੱਟਾਂ। ਉਹ ਕਹਿੰਦਾ ਮੈਂ ਨਿਆਂ ਉਹ ਕਰਦਾ ਭਾਈ ਤੁਹਾਡਾ, ਨਾ ਤਾਂ ਮੈਂ ਤੁਹਾਡੇ ਕੋਲੇ ਗਿਆ, ਨਾ ਮੈਨੂੰ ਪਤਾ ਵੀ ਬਹੂ ਇਹਦੀ ਆ, ਕਿਹਦੀ ਆ। ਮੁੰਡਾ ਉੱਥੇ ਛੱਡ ਦਿਓ, ਮੇਰੇ ਕੋਲ ਫੜਾ ਦਿਓ ਮੁੰਡਾ, ਆਪ ਉੱਥੇ ਖੜ੍ਹ ਜਾਓ ਦੋਨੇ ਜਾਣੇ ਜਾ ਕੇ। ਬੁੜੀ ਨੂੰ ਕਹਿੰਦਾ ਤੂੰ ਹੋ ਜਾ ਓਹਲੇ, ਜਿਹਦੇ ਕੋਲ ਮੁੰਡਾ ਜਾ ਵੜਿਆ,
ਅੱਛਾ ਜੀ।
ਤੀਵੀਂ ਉਹਦੀ। ਹੁਣ ਉਹ ਦਿੰਦਾ ਆ ਰਿਓੜੀਆਂ। ਜਦੋਂ ਮੁੰਡਾ ਛੱਡਿਆ ਉਹਨੇ ਤੇ ਦੇਖਿਆ ਮੂਹਰੇ ਖੜ੍ਹਾ, ਤੇ ਮੁੰਡਾ ਤਾਂ ਹੌਲੀ ਹੌਲੀ ਰੋੜ੍ਹ ਕੇ ਉਹਦੇ ਕੋਲ ਜਾ ਵੜਿਆ, ਲੱਤਾਂ ਨੂੰ ਚਿੰਬੜ ਗਿਆ, ਉਹਨੇ ਚੱਕ ਲਿਆ। ਤੇ ਲੈ ਕੇ ਬਹੂ ਭਾਈ ਆਪਦੇ ਘਰੇ ਆ ਗਿਆ। ਆ ਕੇ ਤਾਂ ਲਿਆ ਲਾ ਤਾ ਹਿੱਕ ਤੇ ਪੱਥਰ, ਬਰਾਬਰ ਲਿਆ।